ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸਾਨੀ ਸੰਘਰਸ਼ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ। ਇਸ ਕਿਸਾਨੀ ਸੰਘਰਸ਼ ਵਿੱਚ ਪੂਰੀ ਦੁਨੀਆ ਦੇ ਲੋਕ ਵੱਧ ਚੜ੍ਹ ਕੇ ਆਪਣਾ ਹਿੱਸਾ ਪਾ ਰਹੇ ਨੇ। ਪਿਛਲੀ ਵਾਰ ਸਾਰੇ ਹੀ ਸਿੰਗਰ ਇਸ ਕਿਸਾਨੀ ਸੰਘਰਸ਼ ਦਾ ਹਿੱਸਾ ਬਣੇ ਸਨ, ਪਰ ਇਸ ਵਾਰ ਕਿਸੇ ਵੀ ਸਿੰਗਰ ਨੇ ਪਹਿਲ ਨਹੀਂ ਕੀਤੀ। ਇਸ ਦੇ ਪਿੱਛੇ ਇਹੀ ਵਜ੍ਹਾ ਹੈ, ਉਹਨਾਂ ਨੂੰ ਆਪਣੇ ਕਰੀਅਰ ਦੀ ਫਿਕਰ ਹੈ, ਕਿਤੇ ਸੈਂਟਰ ਸਰਕਾਰ ਕੋਈ ਕਾਰਵਾਈ ਨਾ ਕਰ ਦੇਵੇ, ਇਹੀ ਉਹਨਾਂ ਨੂੰ ਡਰ ਸਤਾ ਰਿਹਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪੰਜਾਬੀ ਕਲਾਕਾਰ ਕਰਨ ਔਜਲਾ ਕਿਸਾਨੀ ਮੋਰਚੇ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਨੇ ਕਿਸਾਨਾਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਹੈ। ਉਹ ਕਾਬਲੇ ਤਾਰੀਫ ਹੈ। ਇਸ ਵੀਡੀਓ ਨੂੰ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ ਹੈ। ਕਿਸਾਨ ਕੋਈ ਆਤੰਕਵਾਦੀ ਨਹੀਂ, ਸ਼ਰੇਆਮ ਸਰਕਾਰਾਂ ਦੇ ਕਹਿਣ ਤੇ ਪੁਲਿਸ ਸਿੱਧੀਆਂ ਹੀ ਗੋਲੀਆਂ ਚਲਾ ਰਹੀ ਹੈ। ਕਾਫੀ ਮੁੰਡੇ ਤੇ ਬਾਪੂ ਤਸ਼ੱਦਦ ਦਾ ਸ਼ਿਕਾਰ ਵੀ ਹੋਏ ਨੇ ਤੇ ਇੱਕ 22 ਸਾਲ ਦੇ ਮੁੰਡੇ ਦੀਆਂ ਅੱਖਾਂ ਵੀ ਖਰਾਬ ਹੋ ਗਈਆਂ ਨੇ ਤੇ ਕੱਲ੍ਹ ਇੱਕ ਬਾਪੂ ਵੀ ਸ਼ਹੀਦੀ ਪਾ ਗਿਆ ਕਿਸਾਨੀ ਮੋਰਚੇ ਦੇ ਵਿੱਚ। ਤੇ ਦੋਸਤੋ, ਸਾਡਾ ਚੈਨਲ ਕਿਸਾਨਾਂ ਦੇ ਹੱਕ ਦੇ ਵਿੱਚ ਖੜਿਆ ਤੇ ਗੋਦੀ ਮੀਡੀਆ ਵਾਲੇ ਚਮਚੇ ਦੂਰ ਰਹਿਣ ਤੇ ਪੰਜਾਬੀ ਭੈਣ ਭਰਾ ਵੱਧ ਤੋਂ ਵੱਧ ਆਪਣੇ ਚੈਨਲ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਓ, ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਵੱਧ ਤੋਂ ਵੱਧ ਇਸ ਕਿਸਾਨੀ ਅੰਦੋਲਨ ਦੀ ਸਪੋਰਟ ਕਰਿਆ ਕਰੋ। ਤੇ ਬਾਕੀ ਆਓ ਲੈ ਚੱਲਦੇ ਆ ਕਰਨ ਔਜਲੇ ਦੀ ਪੂਰੀ ਵੀਡੀਓ ਦੇ ਵੱਲ।
ਜਿੰਦਾਬਾਦ! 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 ਜਿੰਦਾਬਾਦ!